ਇੰਨੀ ਵੱਡੀ ਪਰਾਤ ਓਏ ਮੈਂ ਫੜਾ ਕੇ ਆਉਂਗਾ ਵਿਕਰਮ। ਓਏ ਵਿਕਰਮ, ਓਏ ਪਾਗਲ ਓ ਵਿਕਰਮ, ਮੈਂ ਫੜਾ ਕੇ ਆਉਂਗਾ।
ਪਾਣੀ ਇਹ
ਵਿਕਰਮ, ਮੈਂ ਫੜਾ ਕੇ ਆਉਂਗਾ।
ਇਹ ਲੱਗਿਆ ਸਾਡਾ ਬੰਦਾ ਸੇਵਾ ਕਰਨ। ਮੈਂ ਜਦੋਂ ਵੀ ਆਉਣਾ ਮੋਟਰਸਾਈਕਲ ਤੇ ਨਹੀਂ ਹੈ, ਭੱਜਿਆ ਹੀ ਆਉਂਦਾ ਹੁੰਦਾ ਵੀ ਪਾਪਾ ਕੁਝ ਖਾਣ ਨੂੰ ਲੈ ਕੇ ਆਏ ਹੋਣਗੇ। ਪਰ ਬੰਦਾ ਸੇਵਾ 'ਚ ਇੰਨਾ ਮਗਨ ਆ ਨਾ, ਇਹਨੂੰ ਐਂ ਵੀ ਨਹੀਂ ਪਤਾ ਲੱਗਿਆ ਵੀ ਪਾਪਾ ਕੀ ਲੈ ਕੇ ਆਏ ਹੋਣਗੇ ਕੀ ਨਹੀਂ।
ਫ੍ਰੀ ਫਾਇਰ ਖੇਲੇਗਾ। ਤੂੰ ਫੁੱਦੂ ਹੈ,
ਉਧਰ ਵੀਡੀਓ ਚੱਲ ਰਹੀ ਹੈ, ਇੱਧਰ ਤਾਂ ਗਾਲਾਂ ਕੱਢ ਰਿਹਾ ਹੈ।
ਉਹ ਕੁੱਟੂਗਾ ਮੈਂ ਤੈਨੂੰ।
ਉਹ ਇਹਦੇ ਵਿੱਚ ਪਾਣਾ ਨਹੀਂ ਰਗੜਨਾ ਹੈ।
ਓ ਯਾਰ, ਕਿਉਂ ਪਾਇਆ ਇਹਨੇ ਸਰਫ?
ਮੈਂ ਹੈਗਾ ਨਾ
ਓਏ ਸੇਵਾ ਕਰਦੇ ਹੋ ਤੁਸੀਂ? ਆ ਗਾਲਾਂ ਕੱਢੀ ਜਾਂਦਾ ਹੈ।
ਆ ਦੇਖੋ ਜੀ ਸਾਹਮਣੇ ਬੈਠਾ
ਓਏ ਨਿੱਕਿਆ ਜਿਹਾ
ਆ ਇਹ ਖਰਾਬ ਅੰਕਲ
ਵੇਖ ਲੈ, ਤੇਰੀ ਵੀਡੀਓ ਬਣਾ ਰਿਹਾ ਮੈਂ ਪਿੱਛੇ, ਸਾਰੇ ਦੇਖਣਗੇ ਵੀ ਇਹ ਜਵਾਕ ਐਂ ਬੋਲਦਾ ਨਾ। ਮੈਂ ਤਾਂ ਇੰਸਟਾ- ਸਾਰੇ ਕਾਸੇ ਤੇ ਪਾ ਦਿੰਦਾ ਨਾ, ਇੰਸਟਾਗ੍ਰਾਮ, YouTube, ਜੋਸ਼ ਤੇ ਮੌਜ ਤੇ, ਕਿਸੇ ਨਹੀਂ ਮੈਂ ਛੱਡਦਾ।
ਅਸ ਪੰਜ ਭਰੇ ਕੀ ਕਿਉਂ
ਜੇ ਮੇਰੇ ਉੱਤੇ ਪਿਆ ਦੇਖ।
ਨਾ ਸਹੀ ਨਾ ਹੋਈ, ਸਹੀ ਨਾ ਹੋਈ। ਹਰਸ਼ੇ ਕੰਮ ਨਾ ਕਰੀ।
ਇੱਧਰ ਚੱਕੀ ਯਾਰ, ਨਾਲ ਲਾ ਦੇ ਥੋੜਾ ਜਿਹਾ ਉੱਧਰ ਕਰ, ਵਿੱਚ ਫਸਾ ਦੇ। ਹਾਂ, ਫਸਾ ਦੇ।
ਏ ਉਧਰ ਜਾ, ਉਧਰ ਜਾ।
ਇੱਥੋਂ ਦੀ ਧੋ ਆ ਲੈ ਕਿੱਲੀ ਮੈਂ ਜੰਬਰ।
ਉਧਰ ਕੋਈ ਕੋਈ ਨਹੀਂ ਆਊ। ਹਮ ਮੂੜ ਪਾਣੀ ਦਾ ਡਾਲਾ।
ਨਹੀਂ ਜਾਣੀ, ਹਮ ਮੂੜ ਮੁੱਧ ਕਿਛ ਮਿਤ ਨਹੀਂ ਪਾਈ।
ਸਾਹਿਲ ਵੀ ਆਇਆ। ਉਹ ਨਹੀਂ ਆਉਂਦੀ ਅੱਜ।
ਤੂੰ ਅਗੰਮ ਬੜ ਜਾਣਿਆ, ਤੂੰ ਆਪ
ਰੱਖ ਰੱਖ ਰੱਖ, ਮੈਂ ਫੜੀ ਆ।
ਹਮ ਨਿਰਗੁਣੀ
ਇਹ ਐਵੇਂ ਕਰਦਾ, ਇਹਨੇ ਮੇਰੇ ਉੱਪਰ ਵੀ ਪਾਣੀ ਪਾਇਆ।
ਅਨੇਕ ਜਨਮ ਪਾਪ ਕਰ ਭਰਮੇ, ਤੋ ਸ਼ਰਨਾਗਤ ਆਏ।
ਬਸ ਇਹ ਹੋ ਗਈ। ਚੋਏ ਨਹੀਂ ਹੈ। ਇਹ ਪਾਣੀ ਨਹੀਂ ਤਾਦੀ ਮੈਂ ਗਲਾਸ ਚੱਕ ਲਿਆ।
ਦਇਆ ਕਰੋ ਰਖ ਲੇਵੋ ਹਰ ਜੀਉ।
ਬਸ ਹੋ ਗਿਆ, ਹੋ ਗਿਆ, ਚੱਕ ਲਓ।
ਸਤਿਗੁਰ
ਚੱਲ ਚੱਕ।
ਆ ਦੇਖ ਯਾਰ, ਹੱਥ ਮਾਰ ਕੇ ਦੇਖੀ ਯਾਰ।
ਠੀਕ ਹੈ, ਠੀਕ ਹੈ।
ਅਰੇ ਕਿੱਲੀ ਕਿੱਲੀ ਹੈ, ਹੱਥ ਮਾਰ ਕੇ ਧੋਣਾ ਮੈਂ।
ਸਾਲ ਵੱਡਾ
ਉਹ ਦਿਓ ਵੀਰਾ ਦਿਓ।
ਗੁਰੂ ਰਾਮਦਾਸ ਰਾਖੋ ਸ਼ਰਨਾਈ, ਹਮ ਔਗੁਣ ਭਰੇ ਗੁਣ ਨਾਹੀ।
ਟੈਨਸ਼ਨ ਨਹੀਂ ਲੈਣੀ। ਹਰਸ਼ ਟਿਕ ਜਾ ਨਾ ਕਰ।
ਅੰਮ੍ਰਿਤ ਛਾੜ ਬਿਖੈ ਮਾਇਆ ਮੋਹ ਭਰਮ ਪੈ ਭੂਲੇ।
ਉਧਰ ਹੀ ਛੱਡ ਗਿਆ ਹੱਡੀ ਨਾ।
ਸੁਖ ਦਾਰਾ ਸਿਉ
ਉਹ ਆ ਗਈ ਸੀਰਤ, ਆ ਗਈ ਸੀਰਤ ਆ ਗਈ।
ਇੱਕ ਉਤਮ ਪੰਥ ਸੁਣਿਓ ਗੁਰ ਸੰਗਤ।
ਗਲਾਸ ਦੀ, ਗਲਾਸ ਦੀ,
ਓਏ ਪਾਗਲ।
ਗਲਾਸ ਦੀ,
ਇੱਕ ਅਰਦਾਸ
ਦੇ।
ਗੁਰੂ ਰਾਮਦਾਸ ਰਾਖੋ ਸ਼ਰਨਾਈ, ਇੱਕ ਅਰਦਾਸ ਬਾਟੀ ਰੱਖੀ।
ਬਸ ਹੋਰ ਚੱਲ ਰੱਖਿਆ।
ਗੁਰੂ ਰਾਮਦਾਸ ਰਾਖੋ।
ਉੱਥੇ ਰੱਖ ਦੇ ਪਿੱਛੇ ਉਹ ਦੇ।
ਆ ਦੇ, ਲੈ ਲੈ।
ਕਾਹਨੂੰ ਮੇਰੇ ਨਾਲ ਬਦਨਾਮ ਕਰੇਗਾ ਵੀ ਉਹ ਉਹ ਕਰਦਾਗਾ।
ਨਾ ਇਹ ਬਾ- ਬਾਬੇ ਦਾ ਲੰਗਰ ਆ ਯਾਰ, ਕਮਾਲ ਕਰਦੀ।
ਕੀ ਲੈਣਾ?
ਆ ਗਿਆ, ਆ ਗਿਆ, ਮੈਂ ਆਉਣਾ।
ਲਵੇ ਲਾ, ਲਵੇ ਲਾ।
ਆ ਗਏ, ਆ ਗਏ, ਦਾਲ ਆ ਗਈ, ਖੀਰ ਪਵਾ।
ਬਾਲਟੀਆਂ ਚੱਕੋ।